ਕਬੂਤਰ ਦਾ ਮੂੰਹ ਹੀ ਦੱਸ ਦਿੰਦਾ। ਇੱਕ ਕਬੂਤਰ ਬੈਠਾ ਏ ਇਕੱਠਾ ਜਿਹਾ ਹੋਈ ਹੈਂ, ਪਰ ਉੱਪਰ ਦੇ ਆਹ ਜਿਹੜੇ ਪਰ ਆ ਢੂਹੀ ਦੇ ਐਂ ਚੱਕੇ ਪਏ ਆ ਹੈਂ, ਅਰ ਬਿੱਠਾਂ ਕਰਦਾ ਹੈ। ਬਾਈ ਉਹ ਬਿਮਾਰ ਹੋ, ਕਬੂਤਰ ਨੂੰ ਉਡਾਓ ਨਾ, ਉਹਨਾਂ ਨੂੰ ਪਹਿਲਾਂ ਤਾਂ ਉਹਦਾ ਇਲਾਜ ਕਰੋ, ਠੀਕ ਆ।
ਠੀਕ ਆ।
ਜਲਾਬ ਕਾਹਤੇ ਕਰਵਾਉਣਾ ਕਬੂਤਰ ਨੂੰ? ਜਲਾਬ ਜਿਹੜੀ ਅੰਦਰ ਇਨਫੈਕਸ਼ਨ ਆ, ਬਿੱਠਾਂ ਜਿਹਦੇ ਕਰਕੇ ਬਣਦੀਆਂ ਅੰਦਰ, ਉਹ ਜਲਾਬ ਨੇ ਧੋ ਦੇਣਾ ਅੰਦਰ।
ਜਲਾਬ।
ਵੀ ਨਾ ਕਿਤੇ ਵੀ ਨਾ ਵੈਦ ਨੂੰ ਕਿਸੇ ਨੂੰ ਪੁੱਛੋ ਵੀ ਔਲਾ ਜਿਹੜਾ ਏ, ਔਲਾ ਹਾਜ਼ਮੇ ਖਾਤਰ ਬਹੁਤ ਵਧੀਆ, ਹਾਜ਼ਮਾ ਨਰਮ ਰੱਖਦਾ ਅੰਦਰਲਾ ਆਪਣਾ ਜਿਹੜਾ ਸਿਸਟਮ ਆ ਔਲਾ।
ਹੂੰ ਹੂੰ
ਸੁੱਕਾ ਔਲਾ ਹੋ ਗਿਆ। ਹਰੜ ਆ ਜਿਹੜੀ ਛੋਟੀ ਬਾਈ, ਉਹ ਠੰਡੀ ਇੰਨੀ ਆ ਕਿ ਅੰਦਰ ਉਹ ਮਤਲਬ ਸਾਫ਼ ਐ ਠੰਡਾ ਕਰ ਦਿੰਦੀ ਅੰਦਰ।
ਹੂੰ ਹੂੰ
ਜਿਹੜਾ ਕੰਮ ਪਤਲਾ ਇਹ ਪਾਣੀ ਆ, ਪਤਲਾ ਜਿੱਕਣਾ ਕੀ ਕਹਿ ਲਾ ਆਪਾਂ ਕੱਪੜੇ ਨੂੰ ਛਾਣ ਪੀਣ ਕਰਕੇ ਨਾ ਪਾਣੀ ਦਾ ਰੰਗ ਹਲਕਾ ਜਿਹਾ ਬਦਲੇ, ਜ਼ਿਆਦਾ ਨਾ ਹੋਵੇ ਵੀ ਹਾਂ ਤੇਜ਼ ਹੋ ਜਾਂਦਾ ਫਿਰ ਉਹ।
ਹੂੰ ਹੂੰ ਹੂੰ। ਅੱਛਾ।
ਉਹ ਨੁਸਖਾ ਤੇਜ਼ ਜ਼ਿਆਦਾ ਨਹੀਂ ਦੇਣਾ ਕਬੂਤਰ ਨੂੰ, ਕਿਉਂਕਿ ਬੰਦੇ ਨੂੰ ਉਹ ਨੁਸਖਾ ਚੱਲ ਲੱਗਦਾ ਹੈ, ਬੰਦਾ ਕਿੱਥੇ ਕਬੂਤਰ ਕਿੱਥੇ, ਠੀਕ ਆ।
ਹੂੰ
ਤੇ ਉਹ ਬਾਈ ਜਿਹੜਾ ਨੁਸਖਾ ਨਾ ਉਹਦਾ ਉਹਨੂੰ ਆਪਣੇ ਮਾਤਰਾ ਘਟਾ ਦੇਣੀ ਆ। ਜਿਵੇਂ ਕਿ ਆਹ ਪਾਣੀ ਰੱਖਿਆ ਹੋਇਆ, ਇਹਦਾ ਰੰਗ ਬਦਲਿਆ ਹੋਇਆ, ਤਾਂ ਇਹਨੂੰ ਆਪਾਂ ਨੇ ਪੰਜ ਚੀਜ਼ਾਂ 'ਚ ਪੰਜ ਕੁ ਉਹਨਾਂ 'ਚ ਪਾ ਲੈਣਾ।
ਹੂੰ
ਦੇਖ 1 2 3 4 5, ਪੰਜ ਗਲਾਸਾਂ 'ਚ ਪਾ, ਉਹਦਾ ਰੰਗ ਬਦਲਦੇ ਜਾਣਾ।
ਹੂੰ
ਜਦ ਐਂਡ ਵਾਲੇ ਪਰ ਜਿਹੜਾ ਰੰਗ ਬਦਲ ਗਿਆ ਨਾ ਉਹਦਾ, ਉਹ ਕਬੂਤਰ ਨੂੰ ਲਾ ਕੇ ਲਾਉਣਾ।
ਹੂੰ। ਜਮਾਂ ਹੀ ਪਤਲਾ। ਲੋ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਹੋਰ ਬਾਈ ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦੇ? ਜਾਨਵਰ ਸੈੱਟ ਆ ਸਾਰਿਆਂ ਦੇ? ਲੋ ਬਾਈ ਆ ਗਏ ਆਪਾਂ ਆਪਣੇ ਅੱਡੇ ਪਰ। ਦੇਖ ਰਹੇ ਤੇ ਬਾਈ ਦਾਣਾ ਪਾਣੀ ਪਾਣ ਲੱਗੇ ਵੀਰੇ, ਦਾਣਾ ਪਾਣੀ ਪਾਤਾ ਆਪਾਂ ਨੇ ਕਬੂਤਰਾਂ ਨੂੰ। ਕਬੂਤਰ ਵੀ ਆਪਣੇ ਸਾਰ ਆਈ ਜਾਂਦੇ ਆ ਬਾਈ। ਦੋ ਕਬੂਤਰ ਆਪਣੇ ਸਲ ਉਡਾਏ ਤੇ ਉਦਣ ਆਪਣੇ ਸਾਰ ਹੋ ਗਏ ਤੇ ਦੋ ਕਬੂਤਰ ਬੱਚੇ ਉਹ ਉਡਾਏ ਤੇ ਆਪਾਂ ਨੇ, ਉਹ ਪਤਾ ਨਹੀਂ ਲੱਗਿਆ ਯਾਰ ਉਹਨਾਂ ਦਾ ਬੈਰੀ ਬੂਰੀ ਲੈ ਗਈ, ਪਤਾ ਨਹੀਂ ਕਿਆ ਸੀਨ ਬਣਿਆ ਉਹਨਾਂ ਦਾ।
ਆ ਫੜੀ ਮਾੜਾ ਜਿਹਾ।
ਬਾਕੀ ਅੱਜ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ ਨਾ ਕਬੂਤਰਾਂ ਬਾਰੇ। ਮਿਲੋ ਬਾਈ ਬਾਈ ਨੂੰ ਇੱਧਰ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਯਾਰ ਬਾਈ ਕਬੂਤਰ ਆਹ ਜਿਹੜੇ ਕਹਿੰਦਾ ਭਾਈ, ਕਹਿੰਦਾ ਵੀ ਲਿਆ ਕੇ ਕਹਿੰਦਾ ਉਡਾਊਂਗਾ ਇੱਕ ਵਜੇ, ਮੈਂ ਕਿਹਾ ਕਿਤੇ ਤੇ ਨਹੀਂ ਲੈ ਕੇ ਆਉਣਾ। ਮੈਂ ਕਿਹਾ
ਮੈਂ ਕਹਿੰਦਾ ਤਾਂ ਬਾਈ ਨੂੰ, ਮੈਂ ਕਿਹਾ ਬਾਈ ਹਲੇ ਸਰ ਤਾਂ ਹੈ ਨਹੀਂ ਯਾਰ, ਮੈਂ ਕਿਹਾ ਆਪਾਂ ਉੱਧਰ ਆਪਣੇ ਆ ਬਾਈ ਕੋਲ ਵੀ ਹੈਗੇ, ਆਪਣਾ ਭਰਾ ਉਹ ਸਾਹਮਣੇ ਖੁੱਡਾ, ਉਹਦੇ ਕੋਲ ਤੇ ਡਾਲੂਗੇ, ਨਹੀਂ ਚਾਚੇ ਕੋਲ ਤੇ ਡਾਲੂਗੇ ਹਨਾ। ਇਹ ਕਹਿੰਦਾ ਯਾਰ ਬਾਕੀ ਦੇ ਮੂੰਹ ਤੇ ਹੀ ਸੁਣਦੇ ਆਪਾਂ ਕਿਆ ਕਹਿੰਦਾ ਬਾਈ। ਮੈਂ ਇਹਨਾਂ ਸਲਾਹ ਕਰਦਾ ਤਾਂ ਹਲੇ, ਮੈਂ ਕਿਹਾ ਬਾਈ ਹਲੇ ਆਪਣੇ ਸਰ ਨਹੀਂ, ਮੈਂ ਕਿਹਾ ਯਾਰ ਸਾਲਾ ਚੌ ਜਿਹਾ ਚੜਿਆ ਵਾ, ਮੈਂ ਕਿਹਾ ਹੁਣ ਮਸੀ ਮਸੀ ਤਾਂ ਬਾਜ਼ੀਆਂ ਆਉਣ ਲੱਗੀਆਂ, ਤੁਹਾਨੂੰ ਪਤਾ ਹੀ ਆ ਬਾਈ ਹੁੰਦਾ ਹੀ ਆ ਹੁਣ ਆਪਾਂ ਨੂੰ ਵੀ ਇੰਨਾ ਸਾਲਾ ਲਾਲਚ ਜਿਹਾ ਹੀ ਲੱਗਿਆ ਰਹਿੰਦਾ ਤਾਂ ਬਾਜ਼ੀਆਂ ਆ ਗਈਆਂ ਬਾਈ ਹਨਾ, ਸ਼ੌਂਕ ਹੋ ਗਿਆ।
ਬਾਈ ਸ਼ੌਕ ਤਾਂ ਹੈਗਾ ਏ, ਪਰ ਆਏ ਆ ਜੇ ਹੁਣ ਬਾਈ ਦੋ ਕਬੂਤਰ ਬਾਜੀ ਬਹਿਰੀ ਖਾ ਗਈ ਤੀ, ਕਿਉਂਕਿ ਨਾਲੇ ਕੱਢੇ ਬਹਿਰੀ ਜ਼ਿਆਦਾ ਪੈਂਦੀ ਆ ਨੰਬਰ 1 ਤੇ।
ਹਾਂ
ਬਾਈ ਨੰਬਰ ਗੱਲ ਹੈਗੀ ਆ ਉਹਦੀ ਬਲੱਡ ਲਾਈਨ ਦੀ। ਬਾਈ ਹੁਣ ਜਿੱਕਣਾ ਆਪਣੇ ਖੁੱਡੇ ਦੇ ਵਿੱਚ ਆਪਾਂ ਨੇ ਆਹ ਖੂਨ ਬਣਾਇਆ ਹੋਇਆ, ਠੀਕ ਆ, ਆਪਾਂ ਨੇ ਮਿਹਨਤ ਕਰੀ ਹੋਈ ਆ, ਕਿੰਨੀ ਮਿਹਨਤ ਕਰੀ, ਤੇ ਇਹਦੇ ਬਾਰੇ ਸਾਨੂੰ ਪਤਾ ਹੈ।
ਹੂੰ
ਹੁਣ ਮੈਂ ਉੱਧਰ ਤੇ ਇਕੱਠਾ ਕਰਕੇ ਉੱਥੇ ਤੇ ਫੜ ਕੇ ਕਬੂਤਰ ਕਿਸੇ ਤੇ ਉਡਾਣਾ ਇਹਨਾਂ ਦੇ, ਬਾਈ ਉਹ ਬਲੱਡ ਲਾਈਨ ਕਿਤੇ ਉਹਦੇ ਬਾਰੇ ਮੈਨੂੰ ਪਤਾ ਨਹੀਂ ਲੱਗਣਾ, ਕਿਉਂਕਿ ਉੱਥੇ ਜਾ ਕੇ ਬਾਜੀ ਵਿੱਚ ਮੈਂ ਬੈਠਾ ਦੇਖੀ ਜਾਣਾ ਵੀ ਹੁਣ ਇਹ ਹਰਕਤ ਕਰਦਾ ਹੈਗਾ, ਮੈਨੂੰ ਉੱਥੇ ਐਂ ਨਹੀਂ ਪਤਾ ਲੱਗਣਾ ਇਹਨੇ ਹੁਣ ਕਰਨਾ ਕਿਆ ਹੈ। ਹੁਣ ਜੇ ਮੇਰੇ ਖੁੱਡੇ 'ਚੋਂ ਮੈਂ ਘਰ ਉੱਡਦਾ ਦੇਖਿਆ ਹੋਇਆ ਕਬੂਤਰ ਆ ਉਹ, ਤੇ ਮੈਨੂੰ ਪਤਾ ਹੋਊਗਾ ਹੁਣ ਇਹ ਜਿਹੜੀ ਆਹ ਆਕਣ ਹਰਕਤ ਕਰਦਾ ਵੀ ਕਬੂਤਰ ਹੁਣ ਇਹ ਉੱਚਾ ਜਾਊਗਾ ਜਾਂ ਇਹ ਚੱਕਰੀ ਦੇ ਕੇ ਭੱਜੂਗਾ ਜਾਂ ਕੁਛ ਵੀ ਕਹਿ ਲਾ, ਉੱਥੇ ਬੰਦਾ ਥੋੜ੍ਹਾ ਜਿਹਾ ਸੰਭਲ ਕੇ ਬਹਿ ਜਾਂਦਾ।
ਹੂੰ।
ਇੱਥੇ ਇਹ ਚੀਜ਼ ਦਾ ਫਰਕ ਪੈਂਦਾ ਹੈ ਕਿਉਂਕਿ ਹਾਂ ਅਸੀਂ ਤਾਂ ਆਪਸੀ
ਉਹਦਾ ਬਾਈ ਮੈਂ ਬਾਈ ਨਾਲੇ ਸਲਾਹ ਕਰਦਾ ਤਾ, ਮੈਂ ਕਿਹਾ ਚੱਲ ਯਾਰ ਦੇਖ ਲੈਂਦੇ ਆ ਵੀ ਆਪਾਂ ਹਨਾ ਵੀ ਬਾਜੀ ਆਉਂਦੀ ਆ ਵੀ ਸਾਲਾ ਐ ਚੰਗਾ ਵੀ ਨਹੀਂ ਲੱਗਦਾ ਹਨਾ।
ਹਾਂ ਹੁਣ ਬਾਈ
ਮੈਂ ਤਾਂ ਸੋਚਦਾ ਤਾ ਬਾਈ ਨਾਲ ਕਰਦੇ ਤੇ ਅਸੀਂ ਸਲਾਹ, ਮੈਂ ਕਿਹਾ ਬਾਈ ਜੇ ਛੱਡ ਲੈਂਦੇ ਆ, ਕਹਿੰਦਾ ਨਹੀਂ ਯਾਰ ਆਪਾਂ ਨੇ ਏਦਾਂ ਨਹੀਂ ਛੱਡਣਾ, ਕੋਈ ਚੱਕਰ ਨਹੀਂ, ਕਹਿੰਦਾ 15 ਦਿਨ, 15 ਦਿਨ ਰੁੱਕ ਕੇ ਛੱਡ ਲੂੰਗੇ, ਕਹਿੰਦਾ ਮਹੀਨਾ ਰੁੱਕ ਕੇ ਛੱਡ ਲੂੰਗੇ, ਆਪਣਾ ਛੱਡਣਾ ਕਹਿੰਦਾ।
ਹੁਣ ਦੇਖ ਲਓ ਸਾਡੇ ਕਬੂਤਰ ਆਹ ਪਰ ਬਾਈ
ਪਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਖ ਲੈਂਦੇ ਆ, ਹਨਾ।
ਬਾਈ ਨਸਲ ਬਣਾਉਣੀ ਬੜੀ ਘਰ ਦੇ ਵਿੱਚ ਪਤਾ ਕਿਆ ਯਾਰ ਨਾ, ਇਹਦੇ ਪਰੇ ਤਾਂ ਮਾਣ ਹੁੰਦਾ, ਇਹਦੇ ਕਰਕੇ ਆਪਣਾ ਨਾਮ ਆ ਕਬੂਤਰਾਂ ਕਰਕੇ ਹਨਾ। ਜੇ ਇੱਕ ਬੰਦਾ ਹੁੰਦਾ ਹਨਾ, ਇਹ ਜੇ ਇਹਦੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ।
ਹੂੰ
ਹੁਣ ਭਲਾ ਮੇਰੇ ਯਾਰ ਇਹ ਸੀਜ਼ਨ ਕਬੂਤਰ ਛੱਡੇ ਨਾ ਹੋਵੇ, ਮੈਨੂੰ ਕੋਈ ਦੁੱਖ ਨਹੀਂ ਹੈਗਾ, ਕਿਉਂਕਿ ਮੈਨੂੰ ਐਂ ਹੋ ਜਾਊਗਾ ਵੀ ਹਾਂ ਮੇਰੇ ਖੁੱਡੇ ਦੇ ਵਿੱਚ ਨਸਲ ਹੈਗੀ ਆ।
ਹੂੰ ਹੂੰ ਹਾਂ ਬਾਈ, ਪਾਸ ਹੋਣਾ ਚਾਹੀਦਾ। ਹੁਣ ਜੇ ਸਾਡੇ ਕਬੂਤਰ ਪਾਸ ਹੋ ਗਏ, ਫਿਰ ਅਸੀਂ ਗਾਹਾਂ ਨੂੰ ਕਰ ਵੀ ਲੈਣੇ। ਹੁਣ ਉਹ ਜੋੜੇ ਲਾਏ ਵੇ ਆ, ਉਹ ਨਵੇਂ ਜੋੜੇ ਲਾਏ ਵੇ ਆ, ਉਹਨਾਂ ਬਾਰੇ ਪਤਾ ਏ। ਬਾਈ ਕਹਿੰਦਾ ਐਨ ਆਪਣੇ ਓਕੇ ਰਿਪੋਰਟ ਆ ਉਹ, ਆਪਾਂ ਨੂੰ ਜੋੜਿਆਂ ਦਾ ਪਤਾ ਉਹਨਾਂ ਨੂੰ ਵੀ ਉਹ ਜੋੜੇ ਵਧੀਆ।
ਹੋਰ ਕਿਆ। ਪਰ ਬਾਈ ਬੰਦੇ ਦੇ ਹੱਥ 'ਚ
ਹੁਣ ਇਹ ਅਸੀਂ ਦੇਖੇ ਤੇ ਜਿਹੜੇ ਛੱਡ ਕੇ, ਇਹ ਵਾਲੇ ਥੋੜੇ ਜਿਹੇ ਨਵੇਂ ਤੇ ਹਲੇ ਬਾਈ ਸਾਡੇ।
ਹੂੰ
ਬਾਈ ਬੰਦੇ ਦੇ ਹੱਥ 'ਚ ਹੁਨਰ ਵੀ ਹੋਣਾ ਚਾਹੀਦਾ ਹੈ ਕਿ ਨਹੀਂ, ਜ਼ਰੂਰੀ ਹੈ ਇਹ।
ਨਹੀਂ, ਉਹ ਤਾਂ ਹੈ ਹੀ ਆ, ਜਿਹੜਾ ਹੁਣ ਹੈਗੀ ਗੱਲਬਾਤ ਉਹ ਤਾਂ ਹੈ ਹੀ ਆ ਕਿ ਨਹੀਂ।
ਹਾਂ ਹਾਂ ਸਹੀ ਗੱਲ ਆ। ਤੇ ਬਾਈ ਜਿਹੜਾ ਕਬੂਤਰ ਕਹਿੰਦਾ ਬੰਦਾ ਵੀ ਹਾਂ 2 ਘੰਟੇ ਉੱਡਦਾ, ਬਾਈ ਉਹ ਵੀ ਵਧੀਆ ਕਬੂਤਰ ਹੁੰਦੇ ਆ। ਅੱਛਾ, ਉਹਨਾਂ ਨੂੰ ਬਾਹਰ ਪਤਾ ਲੱਗਦਾ ਰਿਜ਼ਲਟ ਉਹਨਾਂ ਦਾ। ਤੇ ਬਾਈ ਬਲੱਡ ਲਾਈਨ ਆ ਨਾ ਜਿਹੜੀ ਕਬੂਤਰ ਦੀ, ਉਹ ਬਲੱਡ ਲਾਈਨ ਮੈਟਰ ਕਰਦੀ ਆ kabutarbazi ਦੇ ਵਿੱਚ, ਕਿਉਂਕਿ ਇੱਦਾਂ ਨਹੀਂ ਹੈਗਾ ਕਿ ਹਾਂ ਯਾਰ ਆਪਾਂ ਨੇ ਲੈ ਦੇ ਕੇ ਇੱਧਰ ਤੇ ਮੁੱਲ ਲੈ ਕੇ ਵੀ ਕਬੂਤਰ ਉਡਾ ਲਿਆ। ਉਹਨਾਂ ਵਿੱਚੋਂ ਬਾਈ ਚਲੋ ਕਿਸਮਤ ਆ ਜੇ ਹਾਂ ਵਧੀਆ ਉੜਨ ਲੱਗ ਜਾਵੇ, ਪਰ ਪਤਾ ਨਹੀਂ ਹੁੰਦਾ ਉਹਦੇ ਬਾਰੇ ਆਪਾਂ ਨੂੰ, ਆਪਾਂ ਨੇ ਪਰਖਣਾ ਹੁੰਦਾ ਉਹਨੂੰ ਲਿਆ ਕੇ।
ਇੱਕ ਬਾਈ ਮੈਂ ਥੋੜਾ ਜਿਹਾ ਉਹ ਵੀ ਪੁੱਛਣਾ ਤਾਂ, ਵੀਰ ਦਾ ਆਪਾਂ ਨੂੰ ਫੋਨ ਵੀ ਆਇਆ ਤਾਂ ਕਮੈਂਟ ਵੀ ਆਇਆ ਤਾਂ, ਬਾਈ ਕਹਿੰਦਾ ਯਾਰ ਮੇਰੇ ਕਬੂਤਰ ਵਾਧਾ ਨਹੀਂ ਮਾਰਦੇ ਹੈਗੇ, ਕਹਿੰਦਾ ਬਿੱਠਾਂ ਜੀਆਂ ਮਾਰੀ ਜਾਂਦੇ ਪਾਣੀ ਵਾਲੀਆਂ ਹਰੀਆਂ, ਕਹਿੰਦਾ ਵਾਧਾ ਵੀ ਨਹੀਂ ਮਾਰਦੇ ਬੱਚੇ।
ਹੂੰ ਹੂੰ ਅੱਛਾ ਠੀਕ ਆ। ਬਾਈ ਉਹ ਕਬੂਤਰ ਅੰਦਰ ਦੇ ਸੈੱਟ ਨਹੀਂ ਹੈਗੇ,
ਹੂੰ
ਹੂੰ
ਕਿਉਂਕਿ ਬਾਈ ਉਹ ਕਬੂਤਰਾਂ ਨੂੰ ਅੰਦਰ ਦੇ ਪਹਿਲਾਂ ਸੈੱਟ ਕਰਨਾ ਪੈਣਾ, ਜਿਹੜੇ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ। ਹੁਣ ਬਾਈ ਜੇ ਬੰਦਾ ਬਿਮਾਰ ਆ ਤਾਂ ਬਿਮਾਰ ਬੰਦਾ ਕਦੇ ਵੀ ਨਾ ਆਪਣੀ ਮੰਜ਼ਿਲ 'ਤੇ ਕੋਈ ਕੰਮ ਨਹੀਂ ਕਰ ਸਕਦਾ, ਮੰਜੇ ਤੇ ਨਹੀਂ ਉੱਠਦਾ ਉਹ।
ਹੂੰ ਹੂੰ ਉਹਨੇ ਵੀਰ ਨੇ ਨਵੇਂ ਰੱਖੇ ਵੇ ਆ, ਉਹ ਕਹਿੰਦਾ ਬਾਈ ਮੈਨੂੰ ਦੱਸਿਓ ਜ਼ਰੂਰ।
ਹਾਂ ਹੁਣ ਜੇ
ਮੈਂ ਕਿਹਾ ਕੋਈ ਨਹੀਂ ਬਾਈ, ਵੈਸੇ ਤਾਂ ਬਾਈ ਨਾਲ ਗੱਲ ਵੀ ਹੋਈ ਉਹਦੀ ਕੱਲ।
ਵੀਰੇ ਇਹ ਜਿਹੜੀਆਂ ਬਿੱਠਾਂ ਲੱਗਦੀਆਂ ਕਬੂਤਰ ਨੂੰ ਨਾ, ਤੂੰ ਆਪ ਥੋੜ੍ਹਾ ਜਿਹਾ ਸੋਚ ਕੇ ਦੇਖ, ਇਹ ਜਿਹੜੀ ਪਤਲੀਆਂ ਬਿੱਠਾਂ ਕਰਦਾ, ਇਹਦਾ ਮਤਲਬ ਕਿਆ ਏ? ਇਹਦਾ ਮਤਲਬ ਆ ਕਿ ਉਹ ਕਬੂਤਰ ਨੂੰ ਲੂਜ਼ ਮੋਸ਼ਨ ਲੱਗੇ ਵੇ ਆ ਇੱਥੇ ਦੇ ਉਹ, ਕਿਉਂਕਿ ਲੂਜ਼ ਮੋਸ਼ਨ ਕਾਹਤੇ ਲੱਗੇ ਆ? ਉਹ ਤਾਂ ਲੱਗੇ ਆ ਕਿਉਂਕਿ ਕਬੂਤਰ ਦਾ ਦਾਣਾ ਪਾਣੀ ਸਹੀ ਨਹੀਂ ਤਾਂ ਹੈਗਾ, ਜਾਂ ਉਹਦਾ ਪਾਣੀ ਸਹੀ ਨਹੀਂ, ਠੰਡਾ ਪਾਣੀ ਪੀਂਦਾ ਰਿਹਾ, ਕਿਉਂਕਿ ਇਨਫੈਕਸ਼ਨ ਅੰਦਰ ਫੈਲਦੀ ਨਾ ਜਦ ਹੈਂ ਖਾਣੇ ਪੀਣੇ ਕੇ, ਉਹ ਇਨਫੈਕਸ਼ਨ ਫਿਰ ਜਿਹੜੀ ਬਿੱਠ ਉਹਦੇ ਰਾਹੀਂ ਬਾਹਰ ਆਉਂਦਾ, ਜਿਹੜਾ ਖਾਣਾ ਪੀਤਾ ਪਚਦਾ ਨਹੀਂ ਹੈਗਾ।
ਹੂੰ ਹੂੰ
ਤੇ ਕਬੂਤਰ ਹੁਣ ਉਹ ਅਪਸੈਟ ਆ, ਉਹ ਉੱਪਰ ਤੇ ਆਪਾਂ ਉਹਨੂੰ ਉਡਾ ਰਹੇ ਆ, ਉਹਦੇ ਪੇਟ ਦੁਖਦਾ, ਇੱਕ ਦਰਦ ਹੁੰਦਾ ਇਨਫੈਕਸ਼ਨ ਕਾਰਨ, ਇੱਕ ਉਹਨੂੰ ਉਡਾਉਣ ਲੱਗੇ ਹੋਏ ਆ, ਕਬੂਤਰ ਉੜ ਕੇ ਕਿੱਕਣਾ ਜਾਊਗਾ, ਉੜ ਨਹੀਂ ਸਕਦਾ।
ਅੱਛਾ।
ਗੱਲ ਇਹ ਹੁਣ ਤੁਹਾਨੂੰ ਮੈਂ ਇਹ ਰਿਜ਼ਲਟ ਦਿਖਾਉਣਾ ਇਸ ਚੀਜ਼ ਦਾ, ਜਿਹੜੀ ਕਿ ਸਵਾਲ ਪਾਇਆ ਤਾਂ ਇਹ। ਤੇ ਇੱਧਰ ਦੇਖੋ ਆ ਕੇ ਮਾੜਾ ਉਹਨੂੰ ਆਈ ਆਹ ਕਬੂਤਰ ਦੇਖ ਮਾੜਾ ਜਿਹਾ ਖੁੱਡੇ ਦੇ ਵਿੱਚ ਫਿਰਦੇ, ਦੇਖ ਮਸਤੀ ਮਾਰਦੇ ਆ ਨਾ, ਗੁੜਕਦੇ ਆ।
ਹੂੰ ਹੂੰ ਹੂੰ
ਲੈ ਬੱਚੇ ਬਾਈ ਉੜਨੇ ਵਾਲੇ ਆ ਇਹ। ਮੈਂ ਦੇਖ ਜਿਹੜਾ ਕੋਈ ਬੋਲਦਾ ਮੈਂ ਸੱਚ ਬੋਲਦਾ, ਦੇਖ ਵੀ ਲਓ।
ਵੀਰ ਨੇ ਬਾਈ ਆਪਾਂ ਨੂੰ ਪੁੱਛਿਆ ਤਾਂ ਆਪਾਂ ਤਾਂ ਮੈਂ ਕਿਹਾ ਚੱਲ ਬਾਈ ਦੱਸ ਦੂੰਗੇ।
ਨਾ ਨਾ ਉਹ ਵੀਰ ਨੂੰ ਪਤਾ ਲੱਗਣਾ ਚਾਹੀਦਾ ਵੀ ਕਹਾਣੀ ਕਿਆ ਹੁੰਦੀ ਆ,
ਹਾਂ ਹਾਂਜੀ ਹਾਂਜੀ ਹਾਂਜੀ।
ਹੂੰ। ਨਾਲੇ ਉਹ ਵੀ ਜਿਹੜਾ ਤੰਦਰੁਸਤ ਹੁੰਦਾ, ਉਹ ਬਿੱਠ ਵੀ ਗੋਲਡ ਮਾਰਦਾ।
ਕਿਉਂਕਿ ਬਾਈ ਹਾਂ ਕਿਉਂਕਿ ਬਾਈ ਸਿੱਖੋ, ਕਿਉਂਕਿ ਸਿੱਖੋ ਮੈਂ ਕਹਿੰਦਾ ਕੁਛ ਗਾਹਾਂ ਨੂੰ ਹੋਰ ਸਿੱਖੋ ਵਧੀਆ ਹਨਾ, ਕੋਈ ਬੰਦਾ ਜਿਹੜਾ ਨਵੇਂ ਆ।
ਹੂੰ
ਤੇ ਵੀਰੇ ਇਹ ਕਹਾਣੀ ਆ ਵੀ ਇੱਕ ਕਬੂਤਰ ਤੰਦਰੁਸਤ ਆ, ਲੂਜ ਮੋਸ਼ਨ ਆ, ਉਹ ਪਹਿਲਾਂ ਉਹਦੇ ਬੰਦ ਹੋਣੇ ਚਾਹੀਦੇ ਆ ਹਨਾ।
ਅੱਛਾ।
ਫਿਰ ਉਸ ਤੋਂ ਬਾਅਦ ਕਬੂਤਰ ਜਿਹੜਾ ਸੈੱਟ ਹੋ ਗਿਆ, ਜਿੱਕਣਾ ਹੁਣ ਇਹ ਆ ਮਸਤੀਆਂ ਮਾਰਨ ਲੱਗ ਗਿਆ ਕਬੂਤਰ, ਉਡਾਰੀਆਂ ਮਾਰਨ ਲੱਗ ਗਿਆ, ਜਦ ਕਬੂਤਰ ਦਾ ਮੂੰਹ ਹੀ ਦੱਸ ਦਿੰਦਾ।
ਹੂੰ
ਇੱਕ ਕਬੂਤਰ ਬੈਠਾ ਏ ਇਕੱਠਾ ਜਿਹਾ ਹੋਈ ਐ, ਪਰ ਉੱਪਰ ਦੇ ਆਹ ਜਿਹੜੇ ਪਰ ਆ ਢੂਹੀ ਦੇ ਐਂ ਚੱਕੇ ਪਏ ਆ ਹੈਂ, ਅਰ ਬਿੱਠਾਂ ਕਰਦਾ ਹੈ।
ਹੂੰ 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 ਹੂੰ
ਬਾਈ ਉਹ ਬਿਮਾਰ ਹੋ ਕਬੂਤਰ ਨੂੰ ਉਡਾਓ ਨਾ, ਉਹਨੂੰ ਪਹਿਲਾਂ ਤਾਂ ਉਹਦਾ ਇਲਾਜ ਕਰੋ, ਠੀਕ ਆ। ਇੱਕ ਬਾਈ ਤੈਨੂੰ ਮੈਂ ਦੱਸਦਾ, ਤੂੰ ਨਾ ਉਹਦੇ ਪੇਟ ਖਾਤਰ ਤਾਂ ਜਿੰਨ ਫਲੌਕਸ ਦੀ ਗੋਲੀ ਆ ਜਿਹੜੀ, ਇਹਦਾ ਬਾਈ ਤੈਨੂੰ ਮੇਰੇ ਕੋਲ ਪਈ ਵੀ, ਤੈਨੂੰ ਥੱਲੇ ਪਈ ਹੋਣੀ ਆ।
ਉਦਾਂ ਹੀ ਦੱਸ ਦਿੰਦੇ ਆ ਜਿੰਨ ਫਲੈਕਸ OZ,
ਸਰੋਂ ਦਾ ਦਾਣੇ ਜਿੰਨਾ ਕੁ ਟੁਕੜਾ ਲੈ ਲਈ, ਜਿੱਕਣਾ ਸਰੋਂ ਦਾ ਦਾਣਾ, ਸਰੋਂ ਦਾ ਦਾਣਾ ਦੇਖ ਲਾ ਹੁਣ ਇੱਥੇ ਕਿ ਪਿਆ ਹੋਣਾ ਆ ਪਿਆ ਲੈ।
ਜਿੰਨ ਫਲੈਕਸ OZ
ਜ਼ੈਨ ਫਲੈਕਸ OZ ਦੀ ਗੋਲੀ ਆ, ਸੰਗ ਤੇਰੀ ਇੰਨੀ ਗੋਲੀ ਦਾ ਹਿੱਸਾ ਤੋੜ ਲਿਓ ਬਾਈ, ਠੀਕ ਆ।
ਸੰਤਰੀ ਜੀ ਗੋਲੀ ਹੁੰਦੀ ਆ ਬਾਈ ਉਹ।
ਕੋਸਾ ਪਾਣੀ ਕਬੂਤਰ ਨੂੰ ਪਿਲਾਈ ਮੇਰਾ ਵੀਰ, ਗਰਮ ਪਾਣੀ ਜਿਹੜਾ ਕੋਸਾ ਉਹ ਪਿਲਾਈ। ਤੇ ਉਹ ਤੋਂ ਬਾਅਦ ਮਲੱਠੀ ਲੈ ਲਈ, ਛੋਟੀ ਇਲਾਇਚੀ ਲੈ ਲਈ, ਜਿਹੜਾ ਮੈਂ ਰਾਤ ਨੂੰ ਦੱਸਿਆ ਵੀ ਤਾਂ ਫੋਨ ਤੇ। ਔਰ ਉਹਦੇ ਵਿੱਚ ਹੋਰ ਕੇ ਸੌਂਫ ਦੀ ਵੀਰੇ ਹੈਂ, ਔਰ ਕਾਲੀ ਮਿਰਚ ਆ। ਇਹਨਾਂ ਨੂੰ ਨਾ ਵੀਰੇ ਉਬਾਲ ਕੇ ਪਾਣੀ 'ਚ ਨਾ ਉਹ ਪਾਣੀ ਪਿਲਾਉਣਾ ਇਹਨਾਂ ਨੂੰ, ਠੀਕ ਆ।
ਕਿੰਨੇ ਕੁ ਪਾਣੀ ਚ ਉਬਾਲਣੇ ਬਾਈ ਇਹ?
ਇਹ ਬਾਈ ਇਹਦਾ ਮੈਂ ਘੜੇ ਦੇ ਵਿੱਚ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਇਹ ਚੀਜ਼ਾਂ ਪਾ ਕੇ ਨਾ, ਲੀਟਰ ਪਾਣੀ 'ਚ ਅੱਧਾ ਲੀਟਰ ਰਹਿ ਜਾਂਦਾ, ਤੇ ਉਹਨੂੰ ਘੜੇ ਦੇ ਵਿੱਚ ਐਡ ਕਰਕੇ ਮਿਕਸ ਕਰ ਦਿੰਦਾ।
ਆਹੋ, ਇਹ ਤਾਂ ਚਲੋ ਕੋਈ ਨੁਕਸਾਨ ਨਹੀਂ ਹੈਗਾ ਬਾਈ, ਦੇਸੀ ਨੁਸਖਾ ਹੀ ਹੈ ਇਹ।
ਹਾਂ, ਤੇ ਉਹ ਜਿਹੜੀ ਹਾਂ ਉਹ ਨਾ ਕਬੂਤਰ ਦਾ ਮਤਲਬ ਜਿਹੜਾ ਅੰਦਰ ਮਲਬਾ ਸ਼ਲਬਾ ਇਹ ਜੋ ਵੀ ਹੈਗਾ ਇਨਫੈਕਸ਼ਨ ਆ, ਉਹ ਸਾਫ਼ ਕਰੂੰਗੀ, ਠੀਕ ਆ।
ਕਬੂਤਰ ਦਾ ਅੰਦਰ ਆ ਹਾਜ਼ਮਾ ਜਿਹਾ ਸੈੱਟ ਹੋ ਜਾਂਦਾ ਸਾਰਾ। ਠੀਕ ਆ।
ਜਲਾਬ ਕਾਹਤੇ ਕਰਵਾਉਣਾ ਕਬੂਤਰ ਨੂੰ? ਜਲਾਬ ਜਿਹੜੀ ਅੰਦਰ ਇਨਫੈਕਸ਼ਨ ਆ, ਬਿੱਠਾਂ ਜਿਹਦੇ ਕਰਕੇ ਬਣਦੀਆਂ ਅੰਦਰ, ਉਹ ਜਲਾਬ ਨੇ ਧੋ ਦੇਣਾ ਅੰਦਰ।
ਜਲਾਬ ਪਰ ਬਾਈ ਇੱਕ ਨਾ ਅਲੱਗ ਵੀਡੀਓ ਬਣਾਣੀ ਆ, ਮੈਂ ਸੋਚਿਆ ਵਾ ਇਹ, ਮੈਂ ਬਾਈ ਨੂੰ ਉਦੋਂ ਦੱਸਿਆ ਵੀ ਤਾਂ, ਮੈਂ ਕਿਹਾ ਵੀਰ ਦਾ ਇੱਕ ਨਾ ਕਮੈਂਟ ਵੀ ਆਇਆ ਤਾ ਆਪਾਂ ਨੂੰ, ਜਿਹੜਾ ਆਪਾਂ ਛੋਟੀ ਹਰੜ ਜੰਗ ਹਰੜ ਕਹਿੰਦੇ ਜਿਹਨੂੰ, ਉਹਦਾ ਜਿਹੜਾ ਜਲਾਬ ਕਰਦੇ ਆ ਕਬੂਤਰਾਂ ਦਾ, ਉਹਦੀ ਬਾਈ ਆਪਾਂ ਇੱਕ ਅਲੱਗ ਸਪੈਸ਼ਲ ਵੀਡੀਓ ਬਣਾਵਾਂਗੇ।
ਹਾਂ ਬਾਈ ਜਿਹੜਾ ਔਲਾ ਹੈ ਨਾ, ਔਲਾ
ਇਹ ਵੀ ਵੀਡੀਓ ਬਣਾਣੀ ਆ ਆਪਾਂ ਨੇ।
ਔਲਾ ਬਾਈ ਤੁਸੀਂ ਨਾ ਕਿਤੇ ਵੀ ਨਾ ਵੈਦ ਨੂੰ ਕਿਸੇ ਨੂੰ ਪੁੱਛੋ ਵੀ ਔਲਾ ਜਿਹੜਾ ਏ, ਔਲਾ ਹਾਜ਼ਮੇ ਖਾਤਰ ਬਹੁਤ ਵਧੀਆ ਹੈ।
ਹੂੰ
ਉਹ ਹਾਜ਼ਮਾ ਨਰਮ ਰੱਖਦਾ ਅੰਦਰਲਾ ਆਪਣਾ ਜਿਹੜਾ ਸਿਸਟਮ ਆ ਔਲਾ, ਸੁੱਕਾ ਔਲਾ ਹੋ ਗਿਆ।
ਹੂੰ
ਹਰੜਾ ਜਿਹੜੀ ਛੋਟੀ ਬਾਈ, ਉਹ ਠੰਡੀ ਇੰਨੀ ਆ ਕਿ ਅੰਦਰ ਉਹ ਮਤਲਬ ਸਾਫ਼ ਐ ਠੰਡਾ ਕਰ ਦਿੰਦੀ ਅੰਦਰ, ਗਰਮੀ ਤਸੀਰ ਆ, ਤਸੀਰ ਠੰਡੀ ਕਰ ਦਿੰਦੀ।
ਹੂੰ ਹੂੰ ਇਹ ਮਤਲਬ ਜਿਹੜਾ ਬਾਈ ਔਲਾ ਏ, ਔਲਾ ਔਰ ਹਰੜ ਆ, ਇਹ ਠੰਡਾ ਉਹਦੇ ਕੰਨ ਵਿੱਚ ਮਤਲਬ ਅੰਦਰ ਕਬੂਤਰ ਦਾ ਸੈੱਟ ਰੱਖਣ ਵਾਸਤੇ ਹੀ ਆ ਨਾ ਇਹ।
ਹਾਂ ਹਾਂ, ਹਰੜ ਦੇ ਅੰਦਰ ਠੰਡਾ ਕਰਨਾ, ਜਿਹੜਾ ਔਲਾ ਏ ਉਹਨੇ ਪੇਟ ਸਾਫ਼ ਰੱਖਣਾ ਐਨ ਵਧੀਆ ਹੈਂ।
ਹੂੰ ਹੂੰ ਅੱਛਾ,
ਇਹ ਜਿਹੜੀ ਇੱਕ ਹੋਰ ਆ ਕਿਆ ਕਹਿੰਦੇ ਬਹੇੜਾ ਏ, ਬਹੇੜਾ ਵੀ ਠੰਡਾ ਬਾਈ।
ਬਹੇੜਾ, ਅੱਛਾ।
ਹਾਂ, ਉਹ ਵੀ ਪੇਟ ਖਾਤਰ ਬਹੁਤ ਵਧੀਆ, ਹਮਦਰਦ ਉਹ ਵੀ ਵਧੀਆ ਬਾਈ।
ਹੂੰ
ਇਹ ਤਿੰਨ ਚੀਜ਼ਾਂ ਏ, ਇਹ ਤਿੰਨ ਚੀਜ਼ਾਂ ਭਿਓ ਕੇ ਪਾਣੀ ਦੇ ਵਿੱਚ ਨਾ, ਇਹਨਾਂ ਦਾ ਪਾਣੀ ਜਦ ਨਿਕਲ ਜਾਂਦਾ ਨਾ, ਉਹ ਪਾਣੀ ਹੋਊਗਾ ਜਿਹੜਾ ਬਾਈ, ਉਹ ਪਾਣੀ ਨੂੰ ਆਪਾਂ ਨੇ ਇੰਨਾ ਕੁ ਕੀ ਉਹ ਰੱਖਣਾ ਕਿ ਉਹਦਾ ਰੰਗ ਹਰਾ ਨਾ ਹੋਵੇ।
ਹੂੰ ਹੂੰ ਅੱਛਾ।
ਉਹ ਪਾਣੀ ਜਮਾਂ ਹੀ ਪਤਲਾ ਜਿਹਾ ਰੱਖਣਾ, ਪਾਣੀ ਗਾੜਾ ਨਹੀਂ ਕਰਨਾ।
ਹੂੰ
ਤੁਹਾਨੂੰ ਗਾੜਾ ਪਾਣੀ ਜਿਹੜਾ ਹੋਊਗਾ ਉਹ ਬਾਈ ਕਿਸੇ ਹੱਦ ਤੱਕ ਜ਼ਿਆਦਾ ਕੰਮ ਵਧਾ ਦਿੰਦਾ।
ਹੂੰ
ਜਿਹੜਾ ਕੰਮ ਪਤਲਾ ਇਹ ਪਾਣੀ ਆ, ਪਤਲਾ ਜਿੱਕਣਾ ਕੀ ਕਹਿ ਲਾ ਆਪਾਂ ਕੱਪੜੇ ਨੂੰ ਛਾਣ ਪੀਣ ਕਰਕੇ ਨਾ, ਪਾਣੀ ਦਾ ਰੰਗ ਹਲਕਾ ਜਿਹਾ ਬਦਲੇ, ਜ਼ਿਆਦਾ ਨਾ ਹੋਵੇ ਵੀ ਹਾਂ ਤੇਜ਼ ਹੋ ਜਾਂਦਾ ਫਿਰ ਉਹ।
ਹੂੰ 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 ਅੱਛਾ।
ਉਹ ਨੁਸਖਾ ਤੇਜ਼ ਜ਼ਿਆਦਾ ਨਹੀਂ ਦੇਣਾ ਕਬੂਤਰ ਨੂੰ, ਕਿਉਂਕਿ ਬੰਦੇ ਨੂੰ ਉਹ ਨੁਸਖਾ ਚੱਲ ਲੱਗਦਾ ਹੈ, ਬੰਦਾ ਕਿੱਥੇ ਕਬੂਤਰ ਕਿੱਥੇ, ਠੀਕ ਆ।
ਹੂੰ
ਤੇ ਉਹ ਬਾਈ ਜਿਹੜਾ ਨੁਸਖਾ ਨਾ ਉਹਦਾ ਉਹਨੂੰ ਆਪਣੇ ਮਾਤਰਾ ਘਟਾ ਦੇਣੀ ਆ। ਜਿਵੇਂ ਕਿ ਆਹ ਪਾਣੀ ਰੱਖਿਆ ਹੋਇਆ, ਇਹਦਾ ਰੰਗ ਬਦਲਿਆ ਹੋਇਆ, ਤਾਂ ਇਹਨੂੰ ਆਪਾਂ ਨੇ ਪੰਜ ਪੰਜ ਚੀਜ਼ਾਂ 'ਚ ਪੰਜ ਕੁ ਉਹਨਾਂ 'ਚ ਪਾ ਲੈਣਾ।
ਹੂੰ
ਦੇਖ 1 2 3 4 5, ਪੰਜ ਗਲਾਸਾਂ 'ਚ ਪਾ, ਉਹਦਾ ਰੰਗ ਬਦਲਦੇ ਜਾਣਾ।
ਹੂੰ
ਜਦ ਐਂਡ ਵਾਲੇ ਪਰ ਜਿਹੜਾ ਰੰਗ ਬਦਲ ਗਿਆ ਨਾ ਉਹਦਾ, ਉਹ ਕਬੂਤਰ ਨੂੰ ਲਾ ਕੇ ਲਾਉਣਾ।
ਹੂੰ ਜਮਾ ਹੀ ਪਤਲਾ, ਕਹਿਣ ਦਾ ਬਾਈ ਜਮਾ ਹੀ ਪਤਲਾ ਲਾਣਾ, ਜਮਾ ਹੀ ਬਰੀਕ ਲਾਣਾ, ਜਮਾ ਹੀ ਪਤਲਾ।
ਬਹੁਤ ਬਰੀਕੀ ਕੇ ਸਮਝਾਈ ਮੈਂ ਗੱਲ। ਹਾਂ, ਕਬੂਤਰ ਅੰਦਰ ਤੇ ਗਰਮੀ ਚੱਕ।
ਇਹ ਚੀਜ਼ਾਂ ਹੈ ਬਾਈ, ਮਾਤਰ ਨਾਮ ਮਾਤਰ ਇਹ ਸਮਝ ਲਓ, ਉਹ ਚੀਜ਼ ਨਾਮ ਮਾਤਰ ਦੀ ਲਾਉਣੀ ਹੈ, ਕਿਉਂਕਿ ਕਬੂਤਰ ਦਾ weight ਵੀ ਕਿੰਨਾ ਕੁ ਹੁੰਦਾ ਏ, 250-300 ਗ੍ਰਾਮ ਹੀ ਹੁੰਦਾ ਮੇਰੇ ਹਿਸਾਬ ਨਾਲ ਤਾਂ,
ਹੂੰ ਹੂੰ
ਹੂੰ ਹੂੰ।
ਇੰਨਾ ਕੁ ਹੁੰਦਾ।
ਇੱਕ ਗੱਲ ਹੋਰ ਆ ਬਾਈ, ਇਹ ਗਰਮ ਜਾਨਵਰ ਆ ਕਬੂਤਰ।
ਹੂੰ
ਇਹ ਗਰਮ ਜਾਨਵਰ ਨੂੰ ਆਪਾਂ ਲੱਗੇ ਪਏ ਆ ਠੰਡੇ ਕਰਨ ਪਰ, ਗੱਲ ਨੂੰ ਪੁਆਇੰਟ ਵਾਲੀ ਆ ਇਹ, ਇਹਦੀ ਅੰਦਰ ਦੀ ਗਰਮੀ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਕਬੂਤਰ ਦੀ।
ਹੂੰ ਹੂੰ
ਆਪਾਂ ਇਹਨੂੰ ਠੰਡਾ ਇੰਨਾ ਕਰ ਦਿੰਦੇ ਆ ਬਾਜੀ ਛੱਡਣ ਲੱਗੇ ਕਿ ਇਹਦੀ ਜਿਹੜੀ ਅੰਦਰ ਦੀ ਗਰਮੀ ਆ, ਆਪਾਂ ਉਹਨੂੰ ਵੀ ਖਤਮ ਕਰ ਦਿੰਦੇ ਆ।
ਹੂੰ ਹੂੰ। ਗਰਮੀ ਤੋਂ ਹੋ ਜਾਂਦੀ।
ਕਿਆ ਹੋ ਗਿਆ ਕਬੂਤਰ? ਕਬੂਤਰ ਅਪਸੈਟ ਹੋ ਗਿਆ, ਬਿਮਾਰ ਹੋ ਗਿਆ।
ਹੂੰ।
ਬਾਜੀ ਮਾ ਛੱਡਦੇ ਆ, ਕਹਿੰਦੇ ਨੇ 10 ਵਜੇ ਬੈਠ ਗਿਆ ਜੀ, 1 ਵਜੇ ਬੈਠ ਗਿਆ। ਬਾਈ ਇਹ ਚੀਜ਼ਾਂ ਬਹੁਤ ਡੂੰਘੀਆਂ ਗੱਲਾਂ, ਇਹ ਕੋਈ ਦੱਸਦਾ ਕੋਈ ਉਹ ਨਹੀਂ ਹੈਗਾ, ਯਾਨੀ ਕਿ ਸੋਚ ਕੇ ਦੇਖੋ ਯਾਰ ਕਿਤੇ ਦਿਮਾਗ ਲਾ ਕੇ ਨਾ, ਇਹ ਗੱਲ ਕਹਿਣਾ ਮੈਂ।
ਸਹੀ ਗੱਲ ਆ, ਸਹੀ ਗੱਲ ਆ।
ਉਹਦੇ ਅੰਦਰ ਹੀ ਯਾਰ ਗਰਮੀ ਹੋਣੀ ਆਪਾਂ ਨੇ ਛੱਡੀ, ਠੰਡੀਆਂ ਚੀਜ਼ਾਂ ਇੰਨੀਆਂ ਐ ਹੁਣ ਤੁਸੀਂ।
ਇਹਦੀ ਬਾਈ ਕਬੂਤਰ ਦੀ ਤਾਂ ਅੰਗਰੇਜ਼ ਵੀ ਕਹਿੰਦੇ ਆ, ਇਹ ਕਬੂਤਰ ਦੀ ਤਸੀਰੇ ਗਰਮ ਆ। ਇਹ ਕਦੇ ਦੇਖਿਓ, ਆਪਾਂ ਵੀ ਦੇਖ ਰਹੇ ਆ ਇਹਦੇ ਬਾਰੇ ਵੀ, ਇਹਦੀ ਤਸੀਰੇ ਗਰਮ ਆ ਬਾਈ ਕਬੂਤਰ ਦੀ ਜਿਹੜੀ ਤਸੀਰ ਆ ਨਾ, ਇਹ ਤਸੀਰ ਗਰਮ ਆ।
ਆਪਾਂ ਯਾਰ ਜੇ ਕਹਿੰਦੇ ਆਂਡੇ ਹੀ ਦੇਖ ਲੈ, ਆਂਡਾ ਖਾਂਦੇ ਆ ਜਿਹੜਾ ਆਪਾਂ ਆਂਡਾ ਖਾਂਦੇ ਆ, ਭਲਾ ਮੁਰਗੀ ਦੀ ਖਾਂਦੇ ਆ, ਗਰਮ ਆ ਉਹ।
ਹੂੰ ਹੂੰ।
ਕਬੂਤਰ ਉਹਦੇ ਨਾਲੋਂ ਜ਼ਿਆਦਾ ਗਰਮੀ ਕਬੂਤਰ 'ਚ ਮੁਰਗੀ ਨਾਲੋਂ ਵੀ।
ਬਸ ਇਹਦਾ ਮਤਲਬ ਆਏ ਆ ਵੀ ਇਹਨੂੰ ਉੱਦਾਂ ਸੈੱਟ ਰੱਖਣਾ, ਇਹ ਕੋਈ ਗਲਤ ਚੀਜ਼ ਨਹੀਂ ਪੈਣੀ ਚਾਹੀਦੀ, ਕੋਈ ਹੋਰ ਇਨਫੈਕਸ਼ਨ ਫੁਕਸ਼ਨ ਨਹੀਂ ਹੋਣੀ ਚਾਹੀਦੀ ਹੈਗੀ।
ਹਾਂ
ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਆ।
ਬਾਈ ਉੜਦੀ ਦਾ ਮਿਹਨਤ ਆ,
ਕਬੂਤਰ ਜਿਹੜਾ ਜਾਨਵਰ ਐਨ ਸੈੱਟ ਆ, ਉਹਨੇ ਬਾਈ ਆਪੇ ਉੱਡ ਜਾਣਾ। ਬਾਕੀ ਬਲੱਡ ਲਾਈਨ ਆ, ਜਿਹੜੀ ਬਲੱਡ ਲਾਈਨ ਆ।
ਉੜਦੀ ਦਾ ਮਿਹਨਤ ਆ ਵੀ, ਉੜਦੀ ਦੇਖ ਨਸਲ ਆ, ਮਿਹਨਤ ਆ, ਨਸਲ ਉੜਦਾ ਮਿਹਨਤ ਨੇ ਉੜਨਾ।
ਹੂੰ।
ਮੈਂ ਮਿਹਨਤ ਮੈਂ ਕਿਹਾ ਅੜਾਈ ਵਧੀਆ ਕਰਾ ਲਈ, ਢਾਂਗੀ ਲਾ ਲਿਆ ਵਧੀਆ, ਇਹ ਮਿਹਨਤ ਆ ਜਾਂਦੀ ਆਪਣੀ।
ਹਾਂ, ਬਸ ਬਸ, ਸਹੀ ਗੱਲ ਆ।
ਹੈਂ ਨਸਲ ਨੇ ਜ਼ੋਰ ਮਾਰਨਾ ਵੀ ਉਹ ਬਲੱਡ ਲਾਈਨ ਤੇ ਵਧੀਆ ਨਸਲ ਆ, ਉਹਨੇ ਉੱਥੇ ਜ਼ੋਰ ਮਾਰਨਾ, ਠੀਕ ਆ।
ਹਾਂ, ਸਹੀ ਗੱਲ ਆ।
ਹੈਂ ਉਹ ਤੋਂ ਬਾਅਦ ਕਿਆ ਏ, ਉਹ ਤੋਂ ਬਾਅਦ ਆ ਜਾਂਦੇ ਆਪਣੇ ਜਿਹੜੇ ਆਹ ਆਪਾਂ ਲਾਉਂਦੇ ਆ, ਉਹਨੂੰ ਕਬੂਤਰ ਦੀ ਗਰਮੀ ਅੰਦਰ ਦੀ ਆ ਜਿਹੜੀ, ਉਹ ਆਪਾਂ ਨੇ ਉਹਨੂੰ ਦਿੱਤੀ ਵੀ ਆ ਪੂਰੀ ਸਹੀ ਤਰੀਕੇ ਨਾਲ।
ਹੂੰ
ਆਹ ਠੰਡੇ ਪਾਣੀ ਤੱਤੇ ਪਾਣੀ ਜਿਹੜੇ ਕਹਿੰਦੇ ਆਪਾਂ, ਇਹਦਾ ਬਸ ਇੱਕ ਆਏਂ ਆ ਵੀ ਉਹਨੂੰ ਉਸ ਟਾਈਮ ਦੇ ਵਿੱਚ ਜਿਹੜੇ ਟਾਈਮ ਆਪਾਂ ਛੱਡਣਾ ਉਹ ਟਾਈਮ ਦੇ ਵਿੱਚ ਕਬੂਤਰ ਨੂੰ ਦੇਣ ਦਾ, ਉਹਦੇ ਜੇ ਤਾਂ ਕਬੂਤਰ ਤਸੀਰ ਠੰਡੀ ਹੋਈ ਪਈ ਆ ਤਾਂ ਉਹਨੂੰ ਗਰਮ ਕਰਨਾ, ਜੇ ਉਹਦੀ ਤਸੀਰ ਗਰਮ ਹੋਈ ਵੀ ਤਾਂ ਉਹਨੂੰ ਠੰਡੀ ਕਰਨਾ।
ਹੂੰ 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 ਹੂੰ
ਵੀ ਇਹ ਇੱਥੇ ਤੱਕ ਟੋਪ ਇੰਨੀ ਗੱਲਾਂ, ਇਹ ਜਿਹੜਾ ਇਹ ਘੇਰੇ ਦੇ ਵਿੱਚ ਗੱਲਾਂ ਸਮਝ ਗਿਆ ਨਾ ਵੀਰੇ, ਬਹੁਤ ਬੰਦਾ ਕੱਸਿਆ ਗਿਆ ਉੱਥੇ, ਠੀਕ ਆ।
ਹੂੰ ਹੂੰ। ਸਹੀ ਗੱਲ ਆ, ਸਹੀ ਗੱਲ ਆ।
ਹੁਣ ਯਾਰ ਕਹਿਣੇ ਨੂੰ ਕੋਈ ਕੁਛ ਕਹੀ ਜਾਵੇ, ਠੀਕ ਆ।
ਹੂੰ, ਸਹੀ ਗੱਲ ਆ। ਬਾਕੀ ਬਾਈ ਧਿਆਨ ਰੱਖੇ ਕਰੋ, ਬਾਈ ਦੀਆਂ ਗੱਲਾਂ ਬਹੁਤ ਡੂੰਘੀਆਂ ਹੁੰਦੀਆਂ। ਮੈਂ ਵੀ ਬਹੁਤ, ਆਪਾਂ ਤਾਂ ਬਾਈ ਸਿੱਖਦੇ ਆ, ਆਪਾਂ ਨੂੰ ਤਾਂ ਹਲੇ ਕੁਝ ਵੀ ਨਹੀਂ ਪਤਾ। ਆਪਾਂ ਤਾਂ ਬਾਈ ਨਾਲ ਰਹਿ ਕੇ ਬਹੁਤ ਕੁਝ ਸਿੱਖਿਆ ਏ, ਬਹੁਤ ਕੁਝ ਸਿੱਖ ਵੀ ਗਏ, ਸਿੱਖ ਵੀ ਰਹੇ ਆ, ਹੋਰ ਵੀ ਦੇਖਦੇ ਆ, ਵਧੀਆ ਬਾਜ਼ੀਆਂ ਵਿੱਚ ਵੀ ਜਾਂਦੇ ਰਹਿੰਦੇ ਆ, ਸਾਰਿਆਂ ਨੂੰ ਮਿਲੀਦਾ।
ਬਾਈ ਮੈਂ ਵੀਰੇ ਸਿਆਣੇ ਬੰਦਿਆਂ ਮਾ ਰਿਹਾ, ਮੈਂ 80-80 ਸਾਲ ਦੇ ਹਾਂ, ਮੈਂ 80-80 ਸਾਲ ਦੇ ਬਜ਼ੁਰਗਾਂ ਦੇ ਵਿੱਚ ਰਿਹਾ, ਕਿਉਂਕਿ ਬਾਬੇ ਉਹਨਾਂ ਦੀਆਂ ਜਿਹੜੀਆਂ ਬਾਜੀ ਵਿੱਚ ਜਦ ਮੈਂ ਬਹਿੰਦਾ ਤਾਂ ਉੱਥੇ ਮੈਂ ਮੁੰਡਿਆਂ ਖੁੰਡਿਆਂ 'ਚ ਨਹੀਂ ਤਾਂ ਬਹਿੰਦਾ ਹੈਗਾ, ਅਤੇ ਉੱਥੇ ਮੈਂ ਬਜ਼ੁਰਗਾਂ ਦੇ ਵਿੱਚ ਬੈਠਿਆ, ਕਿਉਂਕਿ ਉੱਥੇ ਬਾਈ ਤੁਹਾਨੂੰ ਮੈਂ ਸੱਚੀ ਦੱਸਾਂ, ਮਗਰੋੜ ਪਿੰਡ ਦੀ ਉਹ ਗੱਲ ਆ, ਮਗਰੋੜ ਪਿੰਡ ਮੇਰਾ ਕਬੂਤਰ ਜਿੱਤਿਆ ਤਾ। ਉੱਥੇ ਮੇਰੇ ਯਾਰ ਦੋਸਤ ਮੇਰੇ ਮੰਜੇ ਦੇ ਆਲੇ ਦੁਆਲੇ ਮੇਰੇ ਨਾਲ ਬੈਠੇ ਰਹੇ ਸਾਰੇ, ਜਿਹੜੇ ਕਿਆ ਤੇ ਵਿੱਚੇ ਮੇਰੇ ਮੁੰਡੇ ਤੇ ਜਿਹੜੇ ਵਧੀਆ ਮੇਰੇ ਨਾਲ ਜਿਹੜੇ ਵਰਤਦੇ ਆ ਬਾਈ, ਆਪਣੇ ਕੋਲ ਤਾਂ ਵਧੀਆ ਬੰਦੇ ਵਰਤਦੇ ਆ, ਕਬੀਲਦਾਰ ਬੰਦੇ, ਜਿੱਕਣਾ ਕੀ ਕਹਿ ਲਾ ਘਰ ਪਰਿਵਾਰ ਵਿੱਚ ਐਨ ਵਧੀਆ ਜਿਹੜੇ ਢੰਗ ਗਿਲ ਮੁੰਡੇ ਜਿਹੜੇ ਆਉਂਦੇ ਜਾਂਦੇ ਹਨਾ, ਆਪਣੇ ਕੋਲ ਬਾਈ ਉਹ ਬੰਦੇ ਵਰਤਦੇ ਆ।
ਹੂੰ ਹੂੰ।
ਪਰ ਬਾਈ ਜਿਹੜਾ ਬੰਦਾ ਕੋਈ ਇੱਕਣਾ ਯਾਰ ਕਰਦਾ, ਆਪਾਂ ਬਾਈ ਉਹ ਬੰਦੇ ਦੂਰ ਯਾਰ ਵੀਰੇ, ਆਪਾਂ ਸੱਚ ਕਹਿ ਦਈਦਾ। ਦੇਖੋ ਆਪਾਂ ਇਹੋ ਜਿਹੇ ਬੰਦੇ ਯਾਰ, ਠੀਕ ਆ, ਆਪਾਂ ਦਿਲ ਤੇ ਕਿਸੇ ਨੂੰ ਗੱਲ ਨਹੀਂ ਲਾਉਂਦੇ।
ਨਾ ਨਾ, ਠੀਕ ਆ, ਠੀਕ ਆ। ਬਾਕੀ ਹਾਂ, ਬਾਕੀ ਬਾਈ ਗੁੱਸਾ ਨਾ ਕਰਿਓ ਕੋਈ ਵੀ ਆਪਣਾ ਵੀਰ, ਕੋਈ ਵੀ ਗੱਲ ਦਾ ਮਾੜਾ ਨਾ ਉਹ ਕਰਿਓ ਹਨਾ।
ਤੇ ਬਾਕੀ ਬਾਈ ਸਿਆਣੇ ਬੰਦਿਆਂ ਤੇ ਸਿੱਖਿਆ ਵੀ ਆਪਾਂ ਨੇ। ਨਾ ਨਾ ਐਂ ਤਾਂ ਸਭ
ਆਪਾਂ ਤਾਂ ਬਾਈ ਦਿਲ ਦੀ ਉਹ ਗੱਲ ਦੱਸਦੇ ਆ, ਜਿਹੜਾ ਬਾਈ ਹੁੰਦਾ ਉਹ ਵਧੀਆ ਗੱਲੇ ਕਹਿੰਦਾ। ਆਪਾਂ ਤਾਂ ਬਾਈ ਨੂੰ ਵੀ ਚਲੋ ਕਿਸੇ ਵੀਰ ਦਾ ਕਿਸੇ ਦਾ ਭਲਾ ਹੋ ਜਾਵੇ, ਆਪਣਾ ਵੀ ਚਲੋ ਜੇ ਵਧੀਆ ਹੈ, ਆਪਣਾ ਵੀ ਚੱਲੀ ਜਾਂਦਾ ਹਨਾ, ਆਪਾਂ ਵੀਡੀਓ ਬਣਾ ਕੇ ਪਹੁੰਚਾ ਦਿੰਦੇ ਆ ਦੂਏ ਤੱਕ। ਕਈਆਂ ਦਾ ਬਥੇਰੇ ਬੰਦਿਆਂ ਦਾ ਬਾਈ ਹੋਇਆ ਵੀ ਸਾਨੂੰ ਫੋਨ ਵੀ ਕਰ ਲੈਂਦੇ ਆ ਬਾਈ, ਸਾਰੇ ਬੰਦੇ ਵਧੀਆ ਹੀ ਆ।
ਹੂੰ ਹੂੰ ਨਾ ਬੰਦੇ ਤਾਂ ਸਭ ਚੰਗੇ ਹੀ ਹੁੰਦੇ ਆ, ਕਬੂਤਰਬਾਜ਼ ਐਂ ਤਾਂ ਸਭ ਚੰਗੇ ਉਹਨੇ ਯਾਰ, ਕਬੂਤਰ ਨੂੰ ਆਪਣੇ ਬਾਈ ਜਿਹਨੇ ਪੈਸੇ ਲਾਏ ਹੁੰਦੇ ਨਾ, ਸਭ ਬੰਦਾ ਉੱਪਰ ਨੂੰ ਕਬੂਤਰ ਨੂੰ ਦੇਖਦਾ ਹੁੰਦਾ।
ਬਾਕੀ ਵੀਰ, ਹਾਂ, ਕੋਈ ਵੀਰ ਆਪਣਾ ਮਾੜਾ ਕਮੈਂਟ ਵੀ ਨਾ ਕਰਿਆ ਕਰੋ ਹਨਾ।
ਹਾਂ
ਜੋ ਕਿਸੇ ਕੋਈ ਮਿਹਨਤ ਕਰ ਰਿਹਾ ਕਿਸੇ ਪਾਸੇ ਨੂੰ, ਉਹਨੂੰ ਚੰਗੇ ਉਹਦੇ ਵਿੱਚ ਆਪਾਂ ਤਾਂ ਸ਼ੌਂਕ ਪੂਰਾ ਕਰ ਰਹੇ ਆ ਯਾਰ।
ਬਾਈ ਕਮੈਂਟ ਐਂ ਕਰੋ ਵੀ ਕੁਛ ਪਤਾ ਲੱਗੇ ਚੀਜ਼ ਦਾ, ਕਮੈਂਟ ਐਂ ਨਾ ਕਰੋ ਵੀ ਕਿਸੇ ਚੀਜ਼ ਦੀ ਬੁਰਾਈ ਕਰਨੀ ਜਾਂ ਕਿਸੇ ਕੇ ਆਪਾਂ ਨੇ ਵੈਰ ਵਿਰੋਧ ਕਰਨਾ।
ਹਾਂ, ਸਾਨੂੰ ਹਾਂ ਉਹਦਾ ਆਏ ਨਹੀਂ ਆਇਆ ਹਨਾ। ਹਾਂ, ਜੇ ਕੁਝ ਵਧੀਆ ਉਹਦੇ ਬਾਰੇ ਦੱਸੋ ਵੀ ਹਾਂ ਬਾਈ ਆਹ ਇਦਾਂ ਨਹੀਂ ਇਦਾਂ ਹੈ, ਇਹ ਚੀਜ਼ ਇਦਾਂ ਨਹੀਂ ਇਦਾਂ ਹੋ ਸਕਦੀ ਆ।
ਹਾਂ ਹਾਂ, ਅਰ ਦੇਖ ਵਧੀਆ ਬੰਦੇ ਵੀ ਸੁਣਦੇ ਆ ਜਿਹੜੇ, ਕਿਉਂਕਿ ਵੀਰੇ ਜਿਹੜੇ ਬਜ਼ੁਰਗਾਂ ਨੇ ਗੱਲਾਂ ਦੱਸੀਆਂ ਵੀ ਆ, ਉਹ ਬੰਦਿਆਂ ਦਾ ਤਜਰਬਾ ਇੰਨਾ ਤਾਂ, ਕਿਉਂਕਿ ਉਹਨਾਂ ਨੇ ਬਾਈ ਮੇਰੇ ਨਾਲੋਂ ਦੁਨੀਆ ਅੱਜ ਤੋਂ ਐਂ ਮੰਨ ਕੇ ਚੱਲ ਵੀ 50 ਸਾਲ ਪਹਿਲਾਂ ਦੇਖੀ ਵੀ ਆ, ਉਹਨਾਂ ਨੂੰ ਉਹ ਪੁਰਾਣੀ ਨਸਲ ਆ।
ਹੂੰ ਹੂੰ
ਪਰ ਵੀਰੇ ਇੱਥੇ ਪਤਾ ਕਿਆ ਗੱਲ ਆਉਂਦੀ ਆ, ਹੁਣ ਜਿਹੜੇ ਪੁਰਾਣੇ ਤਜਰਬੇ ਤੇ ਉਹ ਬਾਈ ਹੁਣ ਅੱਜ ਦਾ ਜਿਹੜੇ ਅੱਜ ਦਾ ਦੌਰ ਆ ਉਹਦੇ ਵਿੱਚ ਬਾਈ ਉਹ ਫੇਲ ਹੁੰਦੇ ਜਾਂਦੇ ਦਿਖਦੇ ਆ, ਜਿਹੜੇ ਪੁਰਾਣੇ ਕਰੇ ਵੇ ਕੰਮ ਤੇ ਪਤਾ ਕਹਾਣੀ।
ਸਹੀ ਗੱਲ ਆ, ਉਹ ਦੇਸੀ ਨੁਸਖੇ ਵਰਤਦੇ ਤੇ ਜ਼ਿਆਦਾ,
ਹਾਂ ਦੇਸੀ ਪਤਾ ਕਿਆ ਵੀਰੇ, ਉਹ ਟਾਈਮ ਦੇ ਵਿੱਚ ਹੁਣ ਜਿਹੜੀਆਂ ਚੀਜ਼ਾਂ ਐ, ਹੁਣ ਪਿਓਰ ਚੀਜ਼ਾਂ ਮੰਨ ਲੋਕ ਐਨ ਬਾਹਰ ਤੇ ਵੀ ਆਉਂਦੀਆਂ ਚੀਜ਼ਾਂ ਹਨਾ, ਉਹ ਚੀਜ਼ਾਂ ਬਾਈ ਨਾ ਮਤਲਬ ਵਧੀਆ ਤੇ ਵਧੀਆ।
ਹੁਣ ਆ ਮੈਡੀਕਲ ਚੱਲ ਪਏ। ਹੂੰ
ਇੱਕ ਬੰਦੇ ਨੇ ਲਾ ਦੇਣੀ ਆ ਨਾਰਮਲ ਜੀ ਲੈ ਕੇ ਚੀਜ਼, ਇੱਕ ਨੇ ਲਾਉਣੀ ਆ ਪਿਓਰ ਵਧੀਆ, ਰਿਜ਼ਲਟ ਤਾਂ ਮਿਲਣਾ ਹੀ ਆ ਫਿਰ।
ਸਹੀ ਗੱਲ ਆ, ਸਹੀ ਗੱਲ।
ਹੁਣ ਦੇਖੋ ਤੁਸੀਂ ਦਵਾਈਆਂ ਵੀ ਮੈਡੀਸਿਨ ਆ ਜਿਹੜੀਆਂ, ਇਹ 'ਚ ਵੀ ਬਾਈ ਫਰਕ ਆ।
ਹੂੰ
ਇਹ ਵੀ ਇੱਕ ਤਾਂ ਕੰਪਨੀ ਦੀ ਕੁਆਲਿਟੀ ਵਾਲੀ ਦਵਾਈ ਆ, ਉਹੀ ਦਵਾਈ ਡੁਪਲੀਕੇਟ ਉਹਦੇ ਨਾਲ ਕਾਪੀ, ਇਹ ਚੀਜ਼ ਯਾਰ ਫਰਕ ਪੈਂਦਾ ਹੁਣ।
ਹੂੰ। ਅੱਜ ਕੱਲ੍ਹ ਹਰੇਕ ਚੀਜ਼ 'ਚ ਆ, ਕੱਪੜਿਆਂ 'ਚ ਵੀ ਅੱਜ ਕੱਲ੍ਹ ਤਾਂ।
ਬਸ ਬਸ ਬਸ, ਬਾਕੀ ਬਾਈ ਧਿਆਨ ਰੱਖਿਆ ਕਰੋ।
ਬਾਕੀ ਵੀਰੇ ਆਪਣਾ ਕਿਸੇ ਕੋਲ ਬੈਰ ਵਿਰੋਧ ਕੋਈ ਨਹੀਂ ਹੈਗਾ, ਠੀਕ ਆ, ਤੇ ਤੁਸੀਂ ਮੇਰੇ ਭਰਾ ਹੈ ਸਾਰੇ।
ਹਾਂ, ਵੀਡੀਓ ਚੰਗੀ ਲੱਗਦੀ ਆ ਬਾਈ, ਲਾਈਕ comments share ਜ਼ਰੂਰ ਕਰਦੇ ਕਰੋ ਆਪਣੀ, ਹਨਾ।
ਹਾਂ, ਕਮੈਂਟ ਲਾਈਕ ਸ਼ੇਅਰ ਕਰਿਆ ਕਰੋ ਤੇ ਸਾਨੂੰ ਬਾਰੇ ਸਪੋਰਟ ਕਰਿਆ ਕਰੋ, ਤੇ ਆਪਾਂ ਤੁਹਾਡੇ ਕੋਲ ਹੋਰ ਵਧੀਆ ਕੋਈ ਜਾਣਕਾਰੀ ਜਿਹੜੀ ਵੀ ਹੁੰਦੀ ਹੈ ਹਨਾ ਤੁਹਾਡੇ ਤੱਕ ਪਹੁੰਚਾਈਏ ਆਪਾਂ।
ਹੂੰ। ਬਸ।
ਧੰਨਵਾਦ ਵੀਰੇ ਹਨਾ।
ਹਾਂ ਠੀਕ ਆ ਬਾਈ, ਸਤਿ ਸ਼੍ਰੀ ਅਕਾਲ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ।
ਹਾਂ, ਨਵਾਂ ਟੌਪਿਕ ਨਵੀਂ ਵੀਡੀਓ ਲੈ ਕੇ।
ਧੰਨਵਾਦ ਜੀ ਸਾਰਿਆਂ ਦਾ, ਓਕੇ ਬਾਈ।